ਬਈ ਸੁਖਮਨ ਵੀ ਇਸ ਵੇਲੇ ਸਿਰੇ ਦਾ ਖਿਡਾਰੀ ਹੈ, ਮਾਨਸਾ ਵਾਲਾ ਸੁਖਮਨ। ਪਰ ਉਧਰਲੇ ਪਾਸੇ ਵੇਖੋ ਸਾਹਮਣੇ, ਮੈਨੂੰ ਲੱਗਦਾ ਰਾਣੇ ਦਿਓਲ ਨੇੜੇ ਹੋ ਕੇ ਤੱਕ ਲਾ, ਕੋਈ ਫਾਉਲ ਨਾ ਹੋ ਜਾਵੇ। ਔਰ ਦੇਖੋ ਹੰਦੇ ਦੂਰ ਨੇ, ਸਮਾਂ ਥੋੜਾ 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 ਥੋੜਾ। ਏ ਵਾਹ ਜੀ ਵਾਹ, ਪੁਆਇੰਟ।
ਕੀ ਬੁਲਾਇਆ 11 ਸੀਗਾ। ਕੋਈ ਗੱਲ ਨਹੀਂ, ਤੁਹਾਡੇ ਭਰਾ ਆਪਾਂ ਇਹਦਾ ਵੀ ਕਰ ਦੇਣਾ, 200 ਡਾਲਰ ਹੀ ਹੈ। ਕੋਈ ਗੱਲ ਨਹੀਂ, ਕਹਿੰਦੇ ਇੱਕ ਦਿਹਾੜੀ ਘੱਟ ਲੱਗ ਗਈ ਉੱਥੇ ਆ, 2-300 ਬਣ ਹੀ ਜਾਂਦਾ ਆਰਾਮ ਨਾਲ। ਕਿ ਬਾਈ ਕਹਿੰਦਾ ਲਓ ਜਾਂਦਿਆਂ ਤੇਰਾ ਇੱਕੋ ਹੀ ਜੱਫਾ ਕਰ ਦਈਏ ਬਾਈ 21,000 ਦਾ। ਸਾਡਾ ਵੀਰ ਸੰਦੀਪ ਆਸਟ੍ਰੇਲੀਆ, ਮੀਕਾ ਕੈਨੇਡਾ ਤੇ ਬਿੱਲਾ ਆਸਟ੍ਰੇਲੀਆ, ਗੱਗਾ ਦੁਸਾਂਝ, ਹੈਪੀ ਜੱਸੜ ਤੇ ਹੈਪੀ ਲੱਦੜ, ਉਮਰਾ ਜੀ ਸੰਧੂ, ਨਾਲ ਸਾਡੇ ਵੀਰ ਜਸਕਰਨ, ਇਹ ਮੈਨੂੰ ਦੱਸੋ ਜਰਾ, ਗੁਰਨੂਰ ਦੁਸਾਂਝ, ਏਕਮ ਜੱਸੜ, ਸ਼ਿੰਦਾ ਲੱਦੜ, ਜੱਸੀ ਦੁਸਾਂਝ, ਇਹ ਸਾਡੇ ਵੀਰਾਂ ਵੱਲੋਂ।
ਟਾਈਮ ਹੈ ਬਸੰਤ ਥੋੜਾ ਜਿਹਾ ਹੈ। ਇੱਕ ਟੀਮ ਦੇ ਖਿਡਾਰੀਆਂ ਨੂੰ ਥੋੜਾ ਇਤਰਾਜ਼ ਹੋਇਆ ਹੈ, ਜੋ ਰੈਫਰੀ ਸਾਹਿਬਾਨ ਦਾ ਫੈਸਲਾ, ਉਹਨਾਂ ਦਾ ਆਪਣਾ ਫੈਸਲਾ ਹੈ। ਇਸ ਕਰਕੇ ਮੈਚ ਸਮਾਪਤ ਨਹੀਂ ਹੋਇਆ ਹੈ। ਦਰਸ਼ਕ ਵੀਰੋ, ਥੋੜੇ ਸਮੇਂ ਲਈ ਜਿਹੜਾ ਹੋਲਡ ਹੈ।